ਬਾਹਲੇ ਪੈਸੇ ਤੇਰੇ ਕੋਲੇ, ਕੜਾ ਪਾ ਦਿਆਂਗਾ, ਨਾਲੇ ਨਾ ਪਾ ਦਿਆਂਗਾ।
ਓਏ ਪੁੱਤ।
ਓਏ ਪਹਿਲਾਂ ਜੇ ਆਪਣੀਆਂ ਗਲਤੀਆਂ ਨਾ, ਤਾਂ ਹੀ ਉਹ ਨਸ਼ੇ ਤੇ ਲੱਗਿਆ ਹੈਗਾ, ਢਿੱਲ ਦਿੱਤੀ ਆ ਉਹਨੂੰ, ਹੁਣ ਤੂੰ ਹੋਰ ਹੀ ਕੰਡੇ ਬੀਜੀ ਜਾਨਾ ਗਾ।
ਓ ਚੱਲ ਕੋਈ ਨਾ ਪੁੱਤ।
ਮੁੜ ਕੇ ਆਪਾਂ ਅਗਲੇ ਨੂੰ ਮਾੜਾ ਕਹਿਣ ਲੱਗੇ ਨੇ, ਕੁੜੀ ਵਾਲੇ ਮਾੜੇ ਆ, ਕੁੜੀ ਨੇ ਐਂ ਕਹਿਤਾ, ਕੁੜੀ ਨੇ ਐਂ ਕਹਿਤਾ। ਜਦੋਂ ਉਹ ਮਾੜਾ ਆਪਣਾ ਤੈਨੂੰ ਪਤਾ ਤਾਂ ਹੈਗਾ ਗਾ। ਤੂੰ ਤਾਂ ਬਈ ਸ਼ਰਮ ਮੰਨ ਲਾ ਮਾੜੀ ਮੋਟੀ ਯਾਰ, ਜਾ ਵੜਾ ਬਾਈ।
ਜਵਾਕ ਨੂੰ ਉਠਾਨਾ। ਓ ਪੁੱਤ ਮਿੰਟੂ, ਓਏ ਪੁੱਤ, ਓ ਪੁੱਤ ਮਿੰਟੂ, ਓ ਉੱਠ ਖੜ।
ਵਾਹ।
ਉੱਠ ਖੜ, ਪਾਣੀ ਪੀ, ਉੱਠ। ਓ ਉੱਠ ਖੜ ਯਾਰ।
ਯਾਰ।
ਇਹ ਪਾਣੀ ਦਾ ਗਲਾਸ ਫੜ ਕਰਾਂ, ਉੱਠ ਖੜ।
ਉਹ ਪਾਣੀ ਪੂਣੀ ਨਹੀਂ ਚਾਹੀਦਾ ਮੈਨੂੰ, ਪੈਸੇ ਦੇ ਮੈਨੂੰ ਤਾਂ।
ਓ ਮੈਂ ਤੈਨੂੰ ਤੜਕੇ ਕਿੱਥੋਂ ਦੇਵਾਂ ਪੈਸੇ?
ਮੈਨੂੰ ਤਾਂ ਪੈਸੇ ਦੇ ਦੇ, ਮੇਰਾ ਸਰੀਰ ਟੁੱਟੀ ਜਾਂਦਾ।
ਤੂੰ ਤੜਕੇ ਲੱਗ ਜਾਣਾ ਮੰਗਣ, ਇਹ ਦਰਖਤਾਂ ਤੇ ਉਗਦੇ ਆ?
ਉਹ ਪੈਸੇ ਦੇ ਸਿੱਧਾ ਹੋ ਕੇ ਬੁੜ੍ਹਾ, ਮੈਥੋਂ ਹੋਰ ਨਾ ਕਿਤੇ ਹੋਰ ਕੁਛ ਕਰਾ ਲਈਂ ਐਵੇਂ।
ਮੇਰੇ ਕੋਲ ਹੈ ਨਹੀਂ, ਵਗ ਜਾ।
ਉਹ ਤੂੰ ਪੈਸੇ ਦੇ।
ਓ ਤੂੰ ਵਗ ਜਾ ਪਰੇ ਯਾਰ। ਓਏ ਪੁੱਤ, ਨਾਲ ਤੜਕੇ ਲੜ ਪਿਆ ਮੇਰੇ ਨਾਲ, ਨਾਲੇ ਮੈਨੂੰ ਧੱਕੇ ਮਾਰੇ, ਪੈਸੇ ਮੰਗਦਾ ਮੈਥੋਂ, ਮੈਂ ਕਿੱਥੋਂ ਦੇਵਾਂ?
ਪੈਸੇ ਹੁਣ ਰੋਜ਼ ਕਿੱਥੋਂ ਦੇ ਦਈਏ? ਕੱਲ੍ਹ ਤਾਂ ਲੈ ਕੇ ਗਿਆ ਪੈਸੇ ਉਹ, ਤੇ ਮਤਲਬ ਆਏ ਵੀ ਤੁਸੀਂ ਸੀਗਾ, ਪੈਸੇ ਤਾਂ ਉਹਨੇ ਮੰਗਣੇ ਆਗੇ।
ਓਏ
ਕਿਤੇ 500 ਦੇ ਦਿਓ, ਕਿਤੇ 400 ਦੇ ਦਿਓ, 1000 ਮੰਗਦਾ ਸੀ, 2000 ਫੜਾ ਦਿੰਦੇ ਸੀ।
ਓਏ ਪੁੱਤ, ਮੈਨੂੰ ਕੀ ਪਤਾ ਸੀ ਇਹ ਕੰਜਰ ਸਿਆਪੇ 'ਚ ਪਊਗਾ ਇਹ।
ਪੜ੍ਹਾਈਆਂ ਕਰਦਾ ਕਿ ਜੀ ਬਾਹਰ ਲਾਉਣਾ।
ਪੜ੍ਹਨ ਜਾਂਦਾ ਹੈ।
ਚੰਡੀਗੜ੍ਹ ਲਾ ਦਿਓ, ਫਲਾਨਾ ਲਾ ਦਿਓ, ਲੋਕਾਂ ਦੇ ਵੀ ਜਵਾਕ ਕਿਹੜੇ ਇੱਥੇ ਰਹਿ ਰਹਿ ਪੜ੍ਹੀ ਜਾਂਦੇ ਹੈਗੇ।
ਓਏ ਪੁੱਤ, ਆਪਾਂ ਤਾਂ ਜ਼ੋਰ ਬਥੇਰਾ ਲਾ ਲਿਆ, ਸੈਂਟਰ ਵੀ ਚੁਕਾ ਕੇ ਦੇਖ ਲਿਆ, ਦਵਾਈਆਂ ਵੀ ਦਵਾ ਕੇ ਦੇਖ ਲਈਆਂ, ਪਰ ਕੰਜਰ ਨਹੀਂ ਸੁਧਰਿਆ। ਮੈਂ ਤੈਨੂੰ ਇੱਕ ਗੱਲ ਕਹਾਂ? ਆਪਾਂ ਰਿਸ਼ਤਾ ਕਰ ਦਿੰਨੇ ਆ ਇਹਦਾ, ਵਿਚੋਲੇ ਨਾਲ ਗੱਲ ਚੱਲੀ ਜਾਂਦੀ ਹੈ ਮੇਰੀ।
ਉਹ ਤੂੰ ਰਹਿਣ ਦੇ, ਆਪਾਂ ਨੂੰ ਇਹਦੇ ਲੱਛਣ ਪਤਾ ਕਿ ਬਗਾਨੀ ਧੀ ਡੋਬਣੀ ਥੋੜ੍ਹਾ ਗੀ।
ਓ ਨਹੀਂ ਪੁੱਤ, ਵਿਆਹ
ਕਮਾਲ ਕਰਦਾ ਤੂੰ, ਕੱਲ੍ਹ ਨੂੰ ਆਪਣੀ ਕੁੜੀ ਹੋਵੇ ਤੇ ਆਪਾਂ ਨੂੰ ਐ ਰਿਸ਼ਤਾ ਮਿਲ ਜੇ ਇਹੋ ਜਿਹਾ, ਫੇਰ ਆਪਾਂ ਕਿਵੇਂ ਕਰਾਂਗੇ? ਮਾਂ ਪਿਓ ਪਤਾ ਨਹੀਂ ਢਿੱਡ ਪਿੱਠ ਬੰਨ੍ਹ ਕੇ ਕਿਵੇਂ ਅਗਲਾ ਸਿਰੇ ਚਾੜ੍ਹਦਾ ਹੈਗਾ, ਰਿਸ਼ਤਾ ਕਰ ਦਿੰਨੇ ਆਗੇ।
ਓਏ ਨਹੀਂ ਪੁੱਤ।
ਆਪਾਂ ਨੂੰ ਇਹਦਾ ਪਤਾ ਨਾ ਵੀ ਕਿਹੋ ਜਿਹੇ ਲੱਛਣ ਕਰਦਾ, ਜਦੋਂ ਆਪਾਂ ਨੂੰ ਕੁੱਟਦਾ ਮਾਰਦਾ, ਨਸ਼ੇ ਵਿੱਚ ਧੱਕੇ ਮਾਰਦਾ ਹੈਗਾ, ਉਦੋਂ ਬਾਅਦ ਆਪਾਂ ਅੱਡ ਕਰਾਂਗੇ, ਮੈਂ ਵੀ ਨਾਲ ਨਹੀਂ ਰਹਿ ਸਕਦਾ ਫਿਰ ਇਹਦੇ। ਮੁੜ ਕੇ ਤੰਗ ਕਰੂ ਇਹ, ਸਾਰਾ ਕੁਝ ਚੱਕ ਦੂ ਜਿਹੜੀ ਹੈਗੀ ਹੈ ਜ਼ਮੀਨ, ਕਰੂਗਾ
ਮੈਨੂੰ ਆਏਂ ਸੀ ਵਿਆਹ ਤੋਂ ਬਾਅਦ ਬੰਦਾ ਕਬੀਲਦਾਰੀ ਚ ਪਾਇਆ ਜਾਂਦਾ, ਸੁਧਰ ਜਾਂਦਾ ਹੁੰਦਾ।
ਓਏ ਬਾਪੂ, ਤੂੰ ਕਿਉਂ ਯਾਰ ਅਨਪੜ੍ਹ ਵਾਲੀਆਂ ਗੱਲਾਂ ਕਰਦਾ ਹੁੰਨਾ ਗਾ? ਪਹਿਲਾਂ ਇਹਨੂੰ ਸੁਧਾਰ ਤਾਂ ਲਈਏ ਆਪਾਂ, ਫੇਰ ਰਿਸ਼ਤਾ ਕਰਾਂਗੇ। ਹੋਰ ਹੀ ਗੱਲਾਂ ਮਾਰੀ ਜਾਂਦਾ ਰਹਿਣਾ ਤੂੰ।
ਊਂ ਤਾਂ ਵਿਚੋਲੇ ਨਾਲ ਹੋਈ ਸੀ ਮੇਰੀ ਗੱਲ।
ਧੱਕੇ ਮਾਰਨੋਂ ਤੈਨੂੰ ਨਹੀਂ ਹਟਦਾ, ਗਾਲਾਂ ਕੱਢਣੋਂ ਮੈਨੂੰ ਨਹੀਂ ਹਟਦਾ ਕੱਲ੍ਹ ਨੂੰ।
ਓ ਬੁੜਿਆ।
ਲੈ।
ਮੈਂ ਤੈਨੂੰ ਕਿਹਾ ਸੀ ਪੈਸੇ ਦੇ ਦੇ ਮੈਨੂੰ।
ਓਏ ਮੈਂ
ਉੱਥੋਂ ਇੱਧਰ ਨੂੰ ਆ ਗਿਆ ਤੇਰੇ ਕੋਲੇ।
ਪੈਸੇ ਕਮਾ ਕੇ ਫੜਾਏ ਆ ਤੂੰ, ਬੁੜ੍ਹਾ ਕੀ ਹੁੰਦਾ ਨਾਲੇ ਓਏ।
ਯਾਰ ਮੈਨੂੰ ਪੈਸੇ ਦੇ ਦੇ, ਤੂੰ ਦੇ ਦੇ ਫਿਰ।
ਦੇ ਦੇ ਕਿਉਂ? ਪੈਸੇ ਕਿੱਥੋਂ ਲਿਆਏ ਤੈਨੂੰ ਅੱਕਾਂ ਲੱਗਦੇ ਆ ਪੈਸੇ?
ਓ ਯਾਰ ਮੇਰਾ ਸਰੀਰ ਟੁੱਟੀ ਜਾਂਦਾ, ਕਿਉਂ ਨਹੀਂ ਮੰਨਦੇ ਤੁਸੀਂ?
ਹੱਡ ਰਹਿ ਜਾਂਦੇ ਕੰਮ ਕਰਦਿਆਂ ਦੇ, ਟੁੱਟੀ ਜਾਂਦਾ ਸਰੀਰ। ਨਾ ਕਰਦਾ ਨਸ਼ੇ ਉਦੋਂ ਨਾ ਲਾਉਂਦਾ ਇਹ ਰੋਗ।
ਓਏ ਪੁੱਤ, ਪੈਸੇ ਕਿਹੜਾ ਦਰਖਤਾਂ ਤੇ ਲੱਗਦੇ ਆ, ਤੈਨੂੰ ਐਂ ਦੇ ਦਾਂ?
ਦਵਾਈ ਤੈਨੂੰ ਦਵਾ ਦੀ 10-10, 20-20 ਹਜ਼ਾਰ ਦੀ, ਉਹਦੇ ਨਾਲ ਨਹੀਂ ਫਰਕ ਪਿਆ ਗਾ।
ਤੂੰ ਦੇ ਦੇ।
ਲੋਕਾਂ 'ਚ ਬੇਇੱਜ਼ਤੀ ਸਾਡੀ ਕਰਾਈ ਜਾਨਾ ਤੂੰ, ਦੇ ਦੇ ਪੈਸੇ ਨਾਲੇ ਨਾ। ਹਰ ਇੱਕ ਬੰਦਾ ਚੱਕ ਕੇ ਮੂੰਹ ਮਿਹਣਾ ਮਾਰ ਦਿੰਦਾ ਗਾ।
ਅਸੀਂ ਪਿੰਡ 'ਚ ਬਾਹਰ ਨਿਕਲਣ ਜੋਗੇ
ਮਾੜੀ ਮੋਟੀ ਤਾਂ ਸ਼ਰਮ ਮੰਨ ਲਾ ਯਾਰ।
ਫਿਰ ਮੈਂ ਹੁਣ ਭਾਂਡੇ ਵੇਚੂੰ, ਯਾਦ ਰੱਖਿਓ, ਭਾਂਡੇ ਵੇਚੂੰ ਹੁਣ ਮੈਂ।
ਓ ਸਾਡੇ ਗਲ ਗੂਠਾ ਦੇ ਦੇਣਾ ਤੂੰ, ਸਾਰਾ ਕੁਝ ਰੱਖ ਲੈ ਕੱਲਾ।
ਹੁਣ।
ਦੇਖ ਲੈ ਪੁੱਤ।
ਲਹੂ ਪੀਤਾ ਪਿਆ ਹੈਗਾ। ਮੇਰੀ ਗੱਲ ਸੁਣ ਬਾਪੂ, ਇਹ ਐਂ ਨਹੀਂ ਲੋਟ ਆਉਂਦਾ, ਆਪਾਂ ਇਹਦੇ ਸੰਗਲ ਲਾ ਦਿੰਨੇ ਆ।
ਓਏ ਨਹੀਂ ਪੁੱਤ, ਮੈਂ ਆਪਦੇ ਹੱਥਾਂ ਨਾਲ ਸੰਗਲ ਕਿਵੇਂ ਲਾਊਂ? ਮੇਰਾ ਢਿੱਡ ਮੱਚਦਾ।
ਤੇ ਫਿਰ ਜਦੋਂ ਧੱਕੇ ਮਾਰਦਾ, ਉਦੋਂ ਉਹ ਪੈਸੇ ਮੰਗਦਾ, ਫਿਰ ਉਹਦਾ ਹੱਲ ਹੀ ਨਹੀਂ ਕੋਈ। ਦਵਾਈ ਆਪਾਂ ਦਵਾਤੀ, ਸੈਂਟਰ ਨੂੰ ਆਪਾਂ ਚੁਕਾਤਾ, ਰਿਸ਼ਤੇਦਾਰਾਂ ਨੂੰ ਆ ਕੱਲਾ ਕੱਲਾ ਉਹ ਸਮਝਾ ਗਿਆ ਵੀ ਹਟ ਜਾ ਭਾਈ ਹਟ ਜਾ, ਪੈਰੀਂ ਹੱਥ ਆਪਾਂ ਲਾਤੇ ਤੇ ਅੰਦਰ ਵੜ ਵੜ ਕੇ। ਹੋਰ ਦੱਸ ਕੀ ਕਰੀਏ ਹੁਣ? ਪਿੰਡ 'ਚ ਜਾਂਦੇ ਅਗਲਾ ਜਾ ਕੇ ਕਹਿ ਜਾਂਦਾ, ਆਹ ਆਉਂਦਾ ਇਹਨਾਂ ਵਾਲੇ ਵੱਡੇ ਸੂਝਵਾਨ, ਅਗਲਾ ਐਂ ਗੱਲ ਕਰਦਾ ਹੈਗਾ। ਸਾਰੇ ਪਾਸੇ ਬੇਇੱਜ਼ਤੀ ਕਰਾਤੀ। ਚੋਰੀਆਂ ਇਹ ਕਰਨ ਲੱਗ ਗਿਆ ਯਾਰ, ਹੁਣ ਇਹ ਤੋਂ ਵੱਧ ਕੀ ਰਹਿ ਗਿਆ ਮਗਰ, ਮੈਨੂੰ ਐਂ ਦੱਸ ਦੇ। ਢਿੱਡ ਮੱਚਦਾ ਤੇਰਾ ਨਾਲੇ ਨਾ।
ਉਹ ਪੁੱਤ, ਵਿਚੋਲਾ ਆਉਂਦਾ, ਉਹਦੇ ਨਾਲ ਗੱਲ ਹੋਈ ਆ ਮੇਰੀ।
ਆ ਜਾ, ਬਹਿ ਕੇ ਗੱਲ ਕਰਦੇ ਆ, ਆ ਜਾ ਉੱਥੇ ਯਾਰ, ਤੜਕੀ ਲੱਗ ਜਾਂਦੇ ਆ।
ਓਏ ਮੈਨੂੰ ਤਾਏ ਨੇ ਕਿਹਾ।
ਆਹ ਇਹ ਤਾਂ ਬਥੇਰਾ ਕੁਛ ਕਹਿੰਦਾ ਹੈਗਾ।
ਓਏ ਕੋਈ
ਨਾਲੇ ਧੱਕੇ ਉਹ ਤੋਂ ਕੁੱਟ ਖਾਂਦਾ ਰੋਜ਼ ਨਾਲੇ।
ਓਏ ਵੱਜ ਜਾਂਦੇ ਘਰ ਉਹਦਾ।
ਓਏ ਕਿਵੇਂ ਬਸ ਜੂ ਉਹਦਾ ਘਰ, ਮੈਨੂੰ ਐਂ ਤਾਂ ਦੱਸ ਦੇ ਤੂੰ, ਕੱਲ ਨੂੰ ਬਗਾਨੀ ਧੀ ਡੋਬਣੀ ਆ।
ਉਹ ਮੇਰੀ ਗੱਲ ਸੁਣ ਬਾਈ।
ਮੁੜ ਕੇ ਆਪਾਂ ਕਸੂਰ ਕੱਢਦੇ ਆ ਅਗਲੇ 'ਚ ਵੀ ਕੁੜੀ ਮਾੜੀ ਆ, ਕੁੜੀ ਨੇ ਐਂ ਕਰਤਾ, ਜਦੋਂ ਆਪਦਾ ਪਹਿਲਾਂ ਹੀ ਮਾੜਾ, ਲੱਛਣ ਮਾੜੇ ਉਹਦੇ ਬਾਈ, ਤੈਨੂੰ ਪਤਾ ਨਹੀਂ ਵੀ ਕੀ ਕਰਦਾ ਰੋਜ਼ ਉਹ ਯਾਰ।
ਉਹ ਬਾਈ, ਮੈਂ 50 ਰਿਸ਼ਤੇ ਕਰਾਤੇ, ਉਹਦੇ ਵਿੱਚੋਂ 10 ਮੁੰਡੇ ਨਸ਼ੇ ਕਰਦੇ ਸੀ। ਉਹ ਵਿਆਹ ਤੋਂ ਬਾਅਦ ਨਸ਼ੇ ਛੱਡ ਗਏ ਯਾਰ, ਸੁਧਰ ਗਏ।
ਉਹ ਭਰਾਵਾ ਕੋਈ ਹੁੰਦਾਗਾ, ਤੈਨੂੰ ਪਤਾ ਨਾ ਵੀ ਜਦੋਂ ਮਾੜਾ ਇਸ ਟਾਈਮ, ਕਰਾ ਦੀਂ ਰਿਸ਼ਤਾ, ਮੈਂ ਤੈਨੂੰ ਇਹ ਨਹੀਂ ਕਹਿੰਦਾ ਨਾ ਕਰਾ, ਪਰ ਉਹਨੂੰ ਨਸ਼ਾ ਛੱਡ ਦੇਣ ਦੇ, ਸਹੀ ਪਾਸੇ ਤਾਂ ਲੱਗ ਜਾਣ ਦੇ। ਪਹਿਲਾਂ ਕਿਉਂ ਕਰਾਉਣਾ ਬਾਈ? ਸਾਨੂੰ ਪਤਾ ਨਾ ਕਿੰਨਾ ਤੰਗ ਕਰਦਾ ਘਰੇ ਉਹ, ਤੜਕੇ ਪੈਸੇ ਮੰਗਣ ਲੱਗ ਜਾਂਦਾ ਹੈਗਾ, ਮੁੜ ਕੇ ਉਹਨੂੰ ਵਿਚਾਰੇ ਨੂੰ ਕੁੱਟ ਮਾਰ ਕਰੀ ਜਾਇਆ ਕਰੂਗਾ। ਕਮਾਲ ਦੀ ਗੱਲ ਆ ਯਾਰ।
ਪੁੱਤ, ਤੂੰ ਇਹਦੀਆਂ ਗੱਲਾਂ 'ਚ ਨਾ ਕਰ, ਮੈਂ ਤੈਨੂੰ ਸਾਂਪ ਦੀ ਥਾਂ ਕੜਾ ਪਾ ਦੂੰ, ਤੂੰ ਰਿਸ਼ਤਾ ਚਾੜ੍ਹ ਸਿਰੇ।
ਉਹ ਮੇਰੇ ਵੱਲੋਂ ਤਾਂ
ਨਹੀਂ, ਮੈਂ ਸਹਿਮਤ ਨਹੀਂ ਹੈਗਾ ਇਹ ਗੱਲ ਨਾਲ। ਨਾ, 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 ਇਹ ਗੱਲ ਗਲਤ ਹੈਗੀ।
ਤਾਇਆ, ਮੇਰੇ ਵੱਲੋਂ ਤਾਂ ਜਮਾ ਓਕੇ ਹੋਇਆ।
ਤੇ ਨਾਲੇ ਤੂੰ ਆਹ ਕੀ ਅਗੇ ਸ਼ਬਦਾਂ, ਮੈਂ ਤੈਨੂੰ ਕੜਾ ਪਾ ਦੂੰਗਾ, ਬਾਹਲੇ ਪੈਸੇ ਤੇਰੇ ਕੋਲੇ, ਕੜਾ ਪਾ ਦਿਆਂਗਾ, ਨਾਲੇ ਨਾ ਪਾ ਦਿਆਂਗਾ। ਓਏ ਪਹਿਲਾਂ ਜੇ ਆਪਣੀਆਂ ਗਲਤੀਆਂ ਨਾ, ਤਾਂ ਹੀ ਉਹ ਨਸ਼ੇ ਤੇ ਲੱਗਿਆ ਹੈਗਾ, ਢਿੱਲ ਦਿੱਤੀ ਆ ਉਹਨੂੰ, ਹੁਣ ਤੂੰ ਹੋਰ ਹੀ ਕੰਡੇ ਬੀਜੀ ਜਾਨਾ ਗਾ।
ਉਹ ਚੱਲ ਕੋਈ ਨਾ ਪੁੱਤ।
ਮੁੜ ਕੇ ਆਪਾਂ ਅਗਲੇ ਨੂੰ ਮਾੜਾ ਕਹਿਣ ਲੱਗੇ ਨੇ, ਕੁੜੀ ਵਾਲੇ ਮਾੜੇ ਆ, ਕੁੜੀ ਨੇ ਐਂ ਕਹਿਤਾ, ਕੁੜੀ ਨੇ ਐਂ ਕਹਿਤਾ। ਜਦੋਂ ਉਹ ਮਾੜਾ ਆਪਣਾ ਤੈਨੂੰ ਪਤਾ ਤਾਂ ਹੈਗਾ ਗਾ। ਤੂੰ ਤਾਂ ਬਈ ਸ਼ਰਮ ਮੰਨ ਲਾ ਮਾੜੀ ਮੋਟੀ ਯਾਰ, ਜਾ ਵੜਾ ਬਾਈ ਬਣ ਕੇ ਯਾਰ। ਚਾਰ ਪੈਸਿਆਂ ਦੀ ਖਾਤਰ, ਛਾਪਾਂ ਦੇ ਕੜਿਆਂ ਦੀ ਖਾਤਰ ਤੁਸੀਂ ਗੱਪ ਮਾਰ ਮਾਰ ਰਿਸ਼ਤੇ ਕਰਾਈ ਜਾਂਦੇ ਹੋਗੇ। ਕਰਤਾ ਮੈਥੋਂ ਬਾਹਰੇ ਬਾਹਰ ਫੋਨ, ਵੱਡਾ ਆਇਆ ਇਹ। ਆਪਣੀ ਲੜਾਈ ਹੋ ਜੂ ਬਾਪੂ, ਮੈਂ ਤੈਨੂੰ ਪਹਿਲਾਂ ਦੱਸਤੀ ਗੱਲ, ਇਹੋ ਜਿਹਾ ਕੰਮ ਕਰਨਾ ਕੋਈ ਹੁਣ।
ਉਹ ਚੱਲ ਕੋਈ ਨਾ, ਕੋਈ ਨਾ ਪੁੱਤ।
ਉਹਦਾ ਨਸ਼ਾ ਛਡਾ ਦੇ, ਉਹਨੂੰ ਸੁਧਾਰ ਦੇ, ਬੇਸ਼ੱਕ ਦੀ ਮੇਰੇ ਕੋਲੋਂ ਕੱਲ ਨੂੰ ਵਿਆਹ ਦੀਂ, ਪਰ ਓਨਾ ਟਾਈਮ ਨਹੀਂ ਹੈਗਾ। ਤੇ ਮੇਰੇ ਮਗਰੋਂ ਕਿਸੇ ਨਾਲ ਗਿੱਟ ਮਿੱਟ ਜੀ ਕਰੀ ਆ ਨਾ, ਤਾਂ ਹਿਸਾਬ ਲਾ ਲਾ ਫਿਰ ਆਪਦਾ।
ਉਹ ਚੱਲ ਕੋਈ ਨਾ ਪੁੱਤ।
ਮੇਰੇ ਹੱਡ ਰਹਿ ਗਏ ਕੰਮ ਕਰਦੇ, ਤੜਕੇ ਜਾ ਵੜਦਾ, ਹੱਥ ਨਹੀਂ ਆਉਣਾ, ਤੁਸੀਂ ਉਹਨੂੰ ਮੈਥੋਂ ਚੋਰੀਓਂ ਹੀ ਪੈਸੇ ਦੇਈ ਜਾਂਦੇ ਰਹਿੰਦੇ ਹੋਗੇ। ਵਿਗਾੜਿਆ ਤਾਂ ਤੁਸੀਂ ਹੈਗਾ ਉਹ।
ਉਹ ਪੁੱਤ, ਮੈਂ ਕੀ ਕਰਾਂ?
ਮੈਂ ਕੀ ਕਰਾਂ ਨਾਲੇ ਨਾ ਕਰਾਂ। ਬਸ ਤੈਨੂੰ ਮੈਂ ਦੱਸਤੀ ਗੱਲ, ਕੰਮ ਨਹੀਂ ਕਰਨਾ, ਕੰਮ ਮੈਨੂੰ ਵਧਾਇਆ ਨਾ ਕਰੋ। ਹੋਰ ਮੈਨੂੰ ਸੌ ਲੈਣੇ ਦੇਣੇ ਟੈਨਸ਼ਨਾਂ ਬਹੁਤ ਨੇ ਹੈਗੀਆਂ।
ਉਹ ਚੱਲ ਕੋਈ ਨਾ।
ਸੱਦ ਲਿਆ ਵਿਚੋਲਾ।
ਨੰਬਰ ਆ ਪਿਆ। ਹੈਲੋ।
ਹੈਲੋ।
ਓ ਮਨਦੀਪ।
ਹਾਂਜੀ।
ਓਏ ਪੁੱਤ, ਤੂੰ ਵੱਡੇ ਦੀਆਂ ਗੱਲਾਂ ਦਾ ਗੁੱਸਾ ਨਾ ਕਰੀਂ।
ਓਏ ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਪੁੱਤ।
ਉਹ ਤਾਇਆ ਜੇ ਮੈਂ ਗੁੱਸਾ ਕਰਨਾ ਹੁੰਦਾ, ਫਿਰ ਆਹ ਕੰਮ ਕਾਹਤੋਂ ਕਰਦਾ?
ਚੱਲ ਤੂੰ ਕੋਈ ਨਾ ਗੱਲ ਤੋਰ, ਆਪਾਂ ਕਰਦੇ ਆਂ ਗੱਲ।
ਓਏ ਇਹਨੂੰ ਤੂੰ ਪਾਸੇ ਰੱਖਿਆ ਕਰ, ਉਹ ਸ਼ਰੀਕ ਫਿਰ ਵੀ ਸ਼ਰੀਕ ਹੀ ਹੁੰਦਾ, ਇਹ ਸ਼ਰੀਕਾਬਾਜ਼ੀ ਕਰਦਾ ਹੈਗਾ।
ਓਏ ਪੁੱਤ, ਉਹਨੂੰ ਪਤਾ ਨਹੀਂ ਕਬੀਲਦਾਰੀ ਦਾ, ਮੈਨੂੰ ਪਤਾ, ਉਹ ਭੋਲਾ ਜੇ। ਜਵਾਕ ਸੁਧਰ ਜੂ ਵਿਆਹ ਤੋਂ ਬਾਅਦ।
ਕੋਈ ਨਾ ਕੋਈ ਨਾ ਤਾਇਆ, ਤੂੰ ਬਸ ਮੇਰੇ ਕੜੇ ਦਾ ਧਿਆਨ ਰੱਖੀਂ।
ਓਏ ਪੁੱਤ,
ਤੇਰਾ ਕੰਮ ਜਮਾਂ ਓਕੇ ਕਰ ਦੇਣਾ।
ਪੁੱਤ, ਮੈਨੂੰ ਤੇਰੇ ਕੜੇ ਦਾ ਪੂਰਾ ਧਿਆਨ ਆ, ਤੂੰ ਕੰਮ ਸਿਰੇ ਚਾੜ੍ਹ ਆਪਣਾ।